ਜਾ ਰਹੇ ਉਸਦੇ ਬਰਦਾਸ਼ਤ ਦਿਓ ਸਿਵਲ ਹਸਪੀਟਲ ਦੋਰਾਕਰਨ ਆਏ ਉਸਦੇ ਬਰਦਾਸ਼ਤ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਜਨਤਾ ਨੂੰ ਪਿਆਰ ਕਰਨ ਵਾਲੇ ਸਰਦਾਰ ਭਗਵੰਦ ਸਿੰਘ ਮਾਨ ਸਾਹਿਬ ਜੀ ਦੀ ਯੋਗਗਵਾਈ ਹੇਠ ਸਾਰੇ ਪੰਜਾਬ ਦੇ ਵਿੱਚ ਜੁਧ ਨਸ਼ਾ ਵਿਰੋਧੀ ਮਹਿੰਮ ਚੱਲ ਰਹੀ ਹੈਗੀ ਉਸ ਦੇ ਤਹਿਤ ਅਸੀਂ ਅੱਜ ਜੋ ਨਸ਼ਾ ਮੁਕਤੀ ਯਾਤਰਾ ਹੈ ਉਹਦੀ ਸ਼ੁਰੂਆਤ ਕਰਕੇ ਅਸੀਂ ਗਲੀ ਗਲੀ ਘਰ ਘਰ ਜਾ ਰਹੇ ਹਾਂ ਵਾਰਡ वाइज ਮੀਟਿੰਗਾਂ ਕਰ ਰਹੇ ਹਾਂ ਔਰ ਉੱਥੇ ਬਹੁਤ ਸਾਰੇ ਸਾਡੇ ਬੱਚੇ ਜਿਹੜੇ ਨੇ ਨਸ਼ਾ ਕਰਦੇ ਨੇ ਉਹਨਾਂ ਨੂੰ ਟ੍ਰੀਟਮੈਂਟ ਕਰਾਉਣ ਲਈ ਅਸੀਂ ਸਿਵਲ ਹਸਪਤਾਲ ਸਰਕਾਰੀ ਹਸਪਤਾਲ ਭੇਜ ਰਹੇ ਹਾਂ ਤਾਂ ਕਿ ਉਹਨਾਂ ਦਾ ਜੋ ਲਾਜ ਹੈ ਕਿਉਂਕਿ ਮਾਪੇ ਖਰਚਾ ਨਹੀਂ ਕਰ ਸਕਦਾ ਇਸ ਕਰਕੇ ਸਰਕਾਰ ਆਪਣੇ ਹਸਪਤਾਲਾਂ ਤੋਂ ਉਹਨਾਂ ਦਾ ਇਲਾਜ ਫ੍ਰੀ ਕਰਾ ਰਹੀ ਹੈ ਉਹਦੇ ਨਾਲ ਤਾਂ ਕਿ ਉਹ ਠੀਕ ਹੋ ਕੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਸਰਕਾਰ ਉਹਨਾਂ ਵਾਸਤੇ ਸਕਿਲਡ ਡਵੈਲਪਮੈਂਟ ਸੈਂਟਰਾਂ ਤੋਂ ਉਹਨਾਂ ਨੂੰ ਟ੍ਰੇਨਿੰਗ ਦੇ ਰਹੀ ਹੈ ਤਾਂ ਕਿ ਉਹ ਠੀਕ ਹੋ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਉਹ ਆਪਾਂ ਜੋ ਚਾਹੇ ਕੰਪਿਊਟਰ ਹੈ ਚਾਹੇ ਕੋ ਹੋਰ ਕਾਰਾਗਰੀ ਹੈ ਉਹ ਕੰਮ ਕਰਕੇ ਆਪਣੀ ਜ਼ਿੰਦਗੀ ਦਾ ਨਵਾਂ ਸ਼ੁਰੂਆਤ ਕਰ ਸਕੇ ਔਰ ਮੈਨੂੰ ਬੜਾ ਅੱਛਾ ਲੱਗਾ ਕਿ ਇੱਥੇ ਆ ਕੇ ਕਿ ਸਿਵਲ ਹਸਪਤਾਲ ਦੇ ਵਿੱਚ ਬਹੁਤ ਸਾਰੀਆਂ ਹੋਰ ਕਿਉਂਕਿ ਸਾਡੀ ਸਰਕਾਰ ਦੀ ਜੋ ਪ੍ਰਾਇਓਰਟੀ ਹੈਗੀ ਹੈ ਉਹ ਹੈਗੀ ਹੈ ਹੈਲਥ ਐਂਡ ਐਜੂਕੇਸ਼ਨ ਐਂਡ 엠ਪਲੋਇਮੈਂਟ ਤਾਂ ਹੀ ਸਾਰੇ ਜਾਣਦੇ ਹੋ ਕਿ ਐਜ਼ ਇਮਪਲੋਇਮੈਂਟ ਜੇਕਰ ਸਿਨੇਸ਼ਾ ਚਲਾਉਣਾ ਹੈ ਉਸ ਦੇ ਲੋਕਾਂ ਨੂੰ ਜੁਵਾ ਨੂੰ ਅਸੀਂ ਕੰਮ ਤੇ ਲਾਣਾ ਹੈ ਕਾਮਤੇ ਲਗਾਉਣ ਵਾਸਤੇ ਸਾਡੀ ਸਰਕਾਰ ਨੇ ਮਾਨ ਸਾਹਿਬ ਦੀ ਸਰਕਾਰ ਨੇ 55000 ਤੋਂ ਜ਼ਿਆਦਾ ਨੌਜਵਾਨ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਤੁਸੀਂ ਸਾਰੇ ਅਸੀਂ ਜਾਣਦੇ ਹੋ ਇੱਕ ਸਾਡਾ ਉਹ ਪ੍ਰਯਾਸ ਹੈ ਦੂਜਾ ਪ੍ਰਯਾਸ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਸਾਰੇ ਜਿਹੜੇ ਡਾਕਟਰ ਸਹਿਬਾਨ ਆ ਰਹੇ ਆਪਣੇ ਵਲੰਟੀਅਰ ਸਹਿਬਾਨ ਜੋ ਮੀਟਿੰਗਾਂ ਕਰ ਰਹੇ ਆ ਉਹਨਾਂ ਨੂੰ ਜੋ ਬੱਚਿਆਂ ਨੂੰ ਸਮਝਾ ਕੇ ਜਿਹੜੇ ਨਸ਼ੇ 'ਚ ਲੱਗੇ ਨੇ ਸਿਵਲ ਹਸਪਤਾਲ ਲਾਜ ਕਰਾਈਏ ਤਾਂ ਕਿ ਉਹ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਸਕੇ ਇਸ ਤੋਂ ਇਲਾਵਾ ਹੋਰ ਕਿਹੜੀਆਂ ਖਾਸ ਜਿਸ ਜਣੇ ਜਿਨਨੂੰ ਅੱਜ ਤੁਸੀਂ ਵਾਚ ਕੀਤਾ ਇੱਥੇ ਪਹੁੰਚ ਕੇ ਕਿਉਂਕਿ ਪਹਿਲਾਂ ਵੀ ਤੁਸੀਂ ਪਹਿਲਾਂ ਤੁਸੀਂ ਦੂਸਰੀ ਬਿਲਡਿੰਗ 'ਚ ਸੀ ਹੁਣ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪਹੁੰਚੇ ਹੋ ਮੈਂ ਵੀ ਦੇਖਣ ਨੂੰ ਮਿਲਿਆ ਜਾਂ ਸਿਰਫ ਵਧੀ ਦੇਖਣ ਨੂੰ ਮਿਲਿਆ ਦੇਖੋ ਕਿ ਜੋ ਹੈ ਮੈਂ ਇੱਥੇ ਆ ਜਾਏ ਹਾਂ ਡਾਕਟਰ ਸਾਹਿਬ ਦੇ ਥੰਮ ਨੂੰ ਕਿ ਕਿਉਂਕਿ ਸਮੇਂ ਸਮੇਂ ਸਰ ਪਹਿਲੇ ਨਾਲੋਂ ਇਸ ਹਸਪਤਾਲ 'ਚ ਬਹੁਤ ਡਵੈਲਪਮੈਂਟ ਹੋਈ ਹੈ ਜਿਵੇਂ ਕਿ ਪਹਿਲੇ ਇੱਥੇ ਮੈਨੂੰ ਯਾਦ ਆ ਗਿਆ ਕਿ ਜੋ ਆਕਸੀਜਨ ਹੈਗੀ ਹੈ ਉਦੀ ਪ੍ਰੋਬਲਮ ਕਿਸੇ ਟਾਈਮ ਆਉਂਦੀ ਸੀ ਕਿ ਜਦੋਂ ਕੋਈ ਚਾਹੀਦੀ ਜ਼ਿਆਦਾ ਹੁੰਦੀ ਸੀ ਸਪਲਾਈ ਘੱਟ ਹੁੰਦੀ ਸੀ ਤੇ ਪ੍ਰੋਬਲਮ ਆਨ ਦੇ ਕਾਰਨ ਪੇਸ਼ੈਂਟ ਨੂੰ ਸਮੱਸਿਆ ਆਉਂਦੀ ਸੀ ਇਟ ਇਜ਼ ਗੁੱਡ ਲੱਕ ਕਿ ਸਾਡੀ ਸਰਕਾਰ ਨੇ ਇੰਨੀ ਮਿਹਨਤ ਨਾਲ ਸਾਡੇ ਖਾਸ ਕਰਕੇ ਹੈਲਥ ਮਿਨਿਸਟਰ ਸਰਦਾਰ ਬਲਬੀਰ ਸਿੰਘ ਜੀ ਨੇ ਮਾਨ ਸਾਹਿਬ ਦੀ ਰਹਿਨਵਾਈ ਹੇਠ ਇੱਥੇ ਜੋ ਹੈ ਆਕਸੀਜਨ ਗੈਸ ਦਾ ਪਲਾਂਟ ਲਗਾਇਆ ਉਹਨੇ ਜਿੰਨੀ ਇੱਥੇ ਗੈਸ ਚਾਹੀਦੀ ਉਸ ਤੋਂ ਜ਼ਿਆਦਾ ਤੇ ਪ੍ਰੋਡਿਊਸ ਹੁੰਦੀ ਏ ਔਰ ਕਦੇ ਵੀ ਆਕਸੀਜਨ ਗੈਸ ਦੀ ਇੱਥੇ ਕਮੀ ਨਹੀਂ ਆਏਗੀ ਸੋ ਉਹਦੇ ਨਾਲ ਨਾਲ ਮੈਂ ਦੇਖਿਆ ਹੈ ਕਿ ਇੱਥੇ ਕੈਂਸਰ ਦਾ ਜੋ ਸਪੈਸ਼ਲਿਸਟ ਡਾਕਟਰ ਕਰਨ ਐਕਸਪਰਟ ਇਨ ਕੈਂਸਰ ਡਾਕਟਰ ਜਰਨੇ ਉਹ ਵੀ ਇੱਥੇ ਬੈਠੇ ਦੇਖਣੇ ਮੈਂ ਜਿਹੜੇ ਕੇ ਇਲਾਜ ਵੀ ਕਰ ਰਹੇ ਨੇ ਅੱਜ ਜਿਹੜਾ ਕੈਂਸਰ ਦਾ ਇਲਾਜ ਹੈ ਸਭ ਤੋਂ ਮਹਿੰਗਾ ਇਲਾਜ ਹੈਗਾ ਸੋ ਉਹ ਵੀ ਇੱਥੇ ਫ੍ਰੀ ਹੋ ਰਿਹਾ ਹੈ ਇਹ ਸਰਕਾਰ ਦੀ ਸਰਕਾਰ ਦੀ ਬਹੁਤ ਵੱਡੀ ਫਲੱਬ ਦੀ ਹੈਗੀ ਠੀਕ ਹੈ ਠੀਕ ਹੈ